ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਪਕ ਕੁਮਾਰ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਨੱਥੂਚਾਲ।
ਤੇ ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜਿਹੜਾ ਤੁਸੀਂ ਟ੍ਰੇਨਿੰਗ ਲੈ ਕੇ ਆਏ ਜੀ?
ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੰਨੇ ਉਪਰਾਲੇ ਕਰਦੇ ਹੋਏ ਸਾਨੂੰ ਫਿਨਲੈਂਡ ਵਿਖੇ ਸਿੱਖਿਆ ਲੈਣ ਲਈ ਭੇਜਿਆ। ਫਿਨਲੈਂਡ ਦੀ ਸਿੱਖਿਆ ਸਕੂਲ ਐਜੂਕੇਸ਼ਨ 'ਚ ਨੰਬਰ ਇੱਕ ਹੈਗੀ ਆ। ਹੁਣ ਅਸੀਂ ਬਹੁਤ ਐਕਸਾਈਟਡ ਹਾਂ ਔਰ ਬਹੁਤ ਤਤਪਰ ਹੈਗੇ ਆ ਇਹ ਸਾਰਾ ਕੁਝ ਆਪਣੇ ਸਾਥੀ ਅਧਿਆਪਕਾਂ ਨਾਲ ਸ਼ੇਅਰ ਕਰਨ ਦੇ ਲਈ ਔਰ ਜਿਹੜੇ ਸਾਡੇ ਬੱਚੇ ਹੈਗੇ ਉਹਨਾਂ ਦੇ ਇੰਪਲੀਮੈਂਟ ਕਰਨ ਦੇ ਲਈ। ਸਾਨੂੰ ਇੱਕ ਵਿਸ਼ੇਸ਼ ਮੌਕਾ ਦਿੱਤਾ। ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਜਿਹੜਾ ਇਹ ਵੱਖਰਾ ਉਪਰਾਲਾ ਕੀਤਾ ਆ, ਇਹ ਭਾਰਤ ਸਰਕਾਰ, ਭਾਰਤ ਵੱਲੋਂ ਕਿਸੇ ਵੀ ਰਾਜ ਨੇ ਇੱਦਾਂ ਦੀ ਪਹਿਲ ਨਹੀਂ ਕੀਤੀ। ਸੋ ਆਪਾਂ ਅਗੇਨ ਉਹਨਾਂ ਦੇ ਧੰਨਵਾਦੀ ਹਾਂ, ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਦੇ ਔਰ ਸਾਡੇ ਸੀਐਮ ਸਰਦਾਰ ਭਗਵੰਤ ਸਿੰਘ ਹੁਣ ਮਾਨ ਮਾਨ ਹੋਣਾ ਜੀ ਦੇ।
ਸਰ, ਕੀ ਲੱਗਦਾ ਤੁਹਾਨੂੰ ਇਹਦਾ ਕਿੰਨਾ ਕੁ ਬੈਨੀਫਿਟ ਰਹੇਗਾ ਪੰਜਾਬ ਨੂੰ?
ਸਰ, ਨੋ ਡਾਊਟ ਉੱਥੇ ਸਿਨੈਰੀਓ ਵੱਖਰਾ ਆ, ਇੱਥੇ ਸਿਨੈਰੀਓ ਵੱਖਰਾ ਆ, ਪਰ ਇਹ ਆਪਾਂ ਕਹਿੰਦੇ ਸਾਰਾ ਕੁਝ ਲਾਗੂ ਹੋ ਜਾਊਗਾ ਔਰ ਸਾਰਾ ਕੁਝ ਲਾਗੂ ਨਹੀਂ ਹੋਊਗਾ। ਸਿੱਖਣ ਵਾਲੀ ਚੀਜ਼ਾਂ ਬਹੁਤ ਸੀਗੀਆਂ, ਉਹਦੇ ਵਿੱਚੋਂ ਸੱਠ ਤੋਂ ਸੱਤਰ ਪਰਸੈਂਟ ਚੀਜ਼ਾਂ ਲਾਗੂ ਹੋ ਸਕਦੀਆਂ। ਲੋੜ ਆ ਏਕੀਕਰਨ ਦੀ, ਲੋੜ ਆ ਸਾਰਿਆਂ ਨੂੰ ਉਹ ਜਿਹੜੀਆਂ ਚੀਜ਼ਾਂ ਅਸੀਂ ਸਿੱਖ ਕੇ ਆਏ ਹਾਂ ਉਹ ਬਕਾਇਦਾ ਇੰਪਲੀਮੈਂਟ ਹੋਣ। ਹੁਣ ਵਾਰੀ ਇੰਪਲੀਮੈਂਟੇਸ਼ਨ ਦੀ ਆ। ਉਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ, ਸਾਨੂੰ ਟ੍ਰੇਨਿੰਗਾਂ ਦਵਾਤੀਆਂ, ਹੁਣ ਸਾਡਾ ਫਰਜ਼ ਆ ਕੁਝ ਕਰਕੇ ਦਿਖਾਉਣ ਦਾ, ਕੁਝ ਬਣ ਕੇ ਦਿਖਾਉਣ ਦਾ।
ਸਰ, ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ, ਬਿਲਕੁਲ ਜਿਹੜਾ ਇੰਡੀਆ ਦੇ ਵਿੱਚ ਪਹਿਲਾ ਜਿਹੜਾ ਸਟੇਟ ਹੈ ਜਿਹਨੇ ਇਹ ਉਪਰਾਲਾ ਕੀਤਾ ਆ। ਤੇ ਕੀ ਕੋਈ ਅਪੀਲ ਮਾਨ ਸਾਹਿਬ ਨੂੰ, ਮਾਨ ਸਾਹਿਬ ਲਈ ਅਪੀਲ ਕੋਈ?
ਮਾਨ ਸਾਹਿਬ ਨੂੰ ਅਪੀਲ ਆ ਕਿ ਜਿਹੜੇ ਪ੍ਰੋਗਰਾਮ ਚੱਲਦੇ ਆ ਇਹ ਅੱਗੇ ਹੀ ਅਗਾਂਹ ਹੀ ਜਾਰੀ ਰਹਿਣ, ਇਹ ਬੰਦ ਨਾ ਹੋਣ, ਤਾਂ ਕਿ ਇਹ ਜਿਹੜਾ ਕਾਫਲਾ ਵੱਡਾ ਹੋਵੇ ਔਰ ਅਧਿਆਪਕ ਵੱਧ ਤੋਂ ਵੱਧ ਸਿੱਖਿਆ ਆਉਣ, ਜਿਹੜੀ ਚੰਗੀਆਂ ਚੀਜ਼ਾਂ ਆ, ਚੰਗੀਆਂ ਨੀਤੀਆਂ ਆ, ਉਹ ਆਪਣੇ ਇੱਥੇ ਇੰਪਲੀਮੈਂਟ ਹੋਣ। ਭਗਵੰਤ ਸਾਹਿਬ ਦੀ ਨੀਤ ਔਰ ਨੀਤੀ ਵਿੱਚ ਕੋਈ ਫਰਕ ਨਹੀਂ ਹੈਗਾ। ਉਹ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਮੈਂ ਸਪੈਸ਼ਲ ਇੱਥੇ ਜ਼ਿਕਰ ਕਰੂੰਗਾ, ਉਹ ਵੀ ਇੱਕ ਅਧਿਆਪਕ ਦੇ ਬੇਟੇ ਆ। ਸੋ ਉਹਨਾਂ ਨੂੰ ਪਤਾ ਹੈ ਕਿ ਅਧਿਆਪਕ ਦੀਆਂ ਕੀ ਸਮੱਸਿਆਵਾਂ, ਬੱਚਿਆਂ ਦੀ ਕੀ ਸਮੱਸਿਆਵਾਂ, ਸਕੂਲ ਦੀਆਂ ਕੀ ਸਮੱਸਿਆਵਾਂ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ। ਸੋ ਉਹ ਇਸ ਪਾਸੇ ਵਿਸ਼ੇਸ਼ ਧਿਆਨ ਦੇ ਰਹੇ ਹੈਗੇ ਆ। ਦੋ ਚੀਜ਼ਾਂ ਉਹਨਾਂ ਦੀਆਂ ਮੇਨ ਹੈਗੀਆਂ, ਸਿੱਖਿਆ ਔਰ ਸਿਹਤ। ਦੋਨਾਂ ਨੂੰ ਉਹ ਪੂਰਾ ਪੁਰਜੋਰ ਔਰ ਸੱਚੀ ਨੀਤ ਦੇ ਨਾਲ ਉਹਦੇ ਤੇ ਪੈਸਾ ਖਰਚ ਰਹੇ ਆ ਔਰ ਸਾਰਾ ਕੁਝ ਕਰ ਰਹੇ ਹੈਗੇ।
ਹਾਂਜੀ ਸੈਣੀ ਸਾਹਿਬ, ਅੱਜ ਉਦਘਾਟਨ ਤੇ ਪਹੁੰਚੇ ਹੋ ਇੱਥੇ, ਕੀ ਕਹਿਣਾ ਚਾਹੁੰਦੇ ਹੋ?
ਸਿੱਖਿਆ ਕ੍ਰਾਂਤੀ ਨਾਲ ਬਦਲਦਾ ਪੰਜਾਬ ਮੁਹਿੰਮ ਤਹਿਤ ਅੱਜ ਵਿਧਾਨ ਸਭਾ ਕਪੂਰਥਲਾ ਦੇ ਸੰਨੜਵਾਲ ਪਿੰਡ ਦੀ ਸਭ ਤੋਂ ਪਵਿੱਤਰ ਜਗ੍ਹਾ ਤੇ ਅੱਜ ਸਾਡੀ ਸਮੁੱਚੀ ਪਾਰਟੀ ਲੀਡਰਸ਼ਿਪ ਹਾਜ਼ਰ ਹੋਈ ਹੈ। ਜਿਹੜੀ ਮਾਨ ਸਾਹਿਬ ਦਾ ਸੁਪਨਾ ਕਿ ਪੰਜਾਬ ਦੇ ਹਰ ਇੱਕ ਸਰਕਾਰੀ ਸਕੂਲ ਨੂੰ ਇੰਨਾ ਕੁ ਅਪਗ੍ਰੇਡ ਕਰਨਾ ਕਿ ਜਿੱਥੇ ਬੱਚਿਆਂ ਦਾ ਰੁਝਾਨ ਵੀ ਇਹਨਾਂ ਸਕੂਲਾਂ ਵਾਲੇ ਪਾਸੇ ਨੂੰ ਦੁਬਾਰਾ ਵਧੇ ਤੇ ਸਿੱਖਿਆ ਦਾ ਮਿਆਰ ਵੀ ਉੱਚਾ ਹੋ ਸਕੇ ਤੇ ਸਿੱਖਿਆ ਦੇ ਵਪਾਰੀਕਰਨ ਨੂੰ ਵੀ ਕਿਤੇ ਨਾ ਕਿਤੇ ਰੋਕਿਆ ਜਾ ਸਕੇ। ਅੱਜ ਪੰਜਾਬ ਦੀ ਇਹ ਮੁਹਿੰਮ ਬਹੁਤ ਅੱਛੀ ਚੱਲ ਰਹੀ ਹੈ ਔਰ ਸਮੁੱਚੇ ਅਧਿਆਪਕ ਗਣ ਦਾ, ਸਮੁੱਚੇ ਪ੍ਰਸ਼ਾਸਨਿਕ ਅਧਿਕਾਰੀਆਂ ਦਾ, ਸਾਰਿਆਂ ਦਾ ਸਹਿਯੋਗ ਮਿਲ ਰਿਹਾ। ਉਹ ਸਭ ਤੋਂ ਜ਼ਿਆਦਾ ਖੁਸ਼ੀ ਹੈ ਕਿ ਇਸ ਮੁਹਿੰਮ ਦੇ ਨਾਲ ਜਿਹਨਾਂ ਪਿੰਡਾਂ 'ਚ ਵੀ ਅਸੀਂ ਜਾ ਰਹੇ ਹਾਂ, ਉਹਨਾਂ ਪਿੰਡ ਵਾਸੀਆਂ ਦੇ ਚਿਹਰੇ ਦੀ ਮੁਸਕਾਨ ਦੱਸਦੀ ਹੈ ਕਿ ਪੰਜਾਬ ਸਰਕਾਰ ਅੱਛੀਆਂ ਲੀਹਾਂ ਵਾਲੇ ਪਾਸੇ ਨੂੰ ਚੱਲ ਰਹੀ ਹੈ।
ਸੋ ਮਾਨ ਸਾਹਿਬ ਦਾ ਜਿਹੜਾ ਸੁਪਨਾ ਸਾਕਾਰ ਕਰਨ ਵਾਲੇ ਪਾਸੇ ਨੂੰ ਅਸੀਂ ਸਾਰੇ ਯਤਨਸ਼ੀਲ ਆ ਔਰ ਪੰਜਾਬ ਦੀ ਸਿੱਖਿਆ ਪ੍ਰਣਾਲੀ ਨੂੰ ਇਹੋ ਜਿਹਾ ਬਣਾਵਾਂਗੇ ਕਿ ਪੰਜਾਬ ਦਾ ਵਰਤਮਾਨ ਸਾਂਭ ਕੇ ਪੰਜਾਬ ਦੇ ਉਜਵਲ ਭਵਿੱਖ ਵਾਲੇ ਪਾਸੇ ਨੂੰ ਅੱਗੇ ਵਧਾਂਗੇ। ਸੋ ਇਸ ਮੁਹਿੰਮ ਦੀ ਕੜੀ ਦੇ ਤਹਿਤ ਅੱਜ ਇਸ ਸਕੂਲ ਦੇ ਵਿੱਚ ਜਿਹੜਾ ਵੀ ਕੰਮ ਸਰਕਾਰੀ ਗ੍ਰਾਂਟ ਦੁਆਰਾ ਹੋਇਆ ਵਾ, ਲਗਭਗ ਦੋ ਲੱਖ ਸੱਠ ਹਜ਼ਾਰ ਰੁਪਏ ਦੀ ਗ੍ਰਾਂਟ ਇਸ ਸਕੂਲ ਵਿੱਚ ਲੱਗੀ ਆ ਅਤੇ ਉਸ ਤੋਂ ਅੱਗੇ ਵੀ ਜਿਹੜੀ ਜ਼ਰੂਰਤਾਂ ਇਸ ਸਕੂਲ ਨੂੰ ਹੋਣਗੀਆਂ, ਇਸ ਸਕੂਲ ਦੀ ਅਪਡੇਸ਼ਨ ਵਾਸਤੇ ਸਕੂਲ ਨੂੰ ਜਿਹੜੀਆਂ ਸਹੂਲਤਾਂ ਚਾਹੀਦੀਆਂ ਹੋਣਗੀਆਂ, ਸਰਕਾਰ ਹਮੇਸ਼ਾ ਯਤਨਸ਼ੀਲ ਰਹੇਗੀ ਔਰ ਹਮੇਸ਼ਾ ਪ੍ਰਯਾਸ ਕਰੇਗੀ ਤਾਂ ਕਿ ਇਹਨਾਂ ਸਕੂਲਾਂ ਦਾ ਮਿਆਰ ਉੱਚਾ ਚੱਕ ਕੇ ਪੰਜਾਬ ਦਾ ਉਜਵਲ ਭਵਿੱਖ ਲਿਖਿਆ ਜਾਵੇ।
ਸਰ, ਪਬਲਿਕ ਸਕੂਲਾਂ ਤੋਂ ਬੱਚੇ ਇੱਧਰ ਕਨਵਰਟ ਮੁੜ ਕੇ ਆਉਣਗੇ?
ਲਗਭਗ ਤਿੰਨ ਸਾਲ ਦੇ ਸ਼ਾਸਨ ਕਾਲ ਦੇ ਵਿੱਚ ਇਹ ਗੱਲ ਬੜੀ ਹੈਰਾਨੀਜਨਕ ਆ ਕਿ ਦਸ ਹਜ਼ਾਰ ਦੇ ਕਰੀਬ ਬੱਚੇ ਜਿਹੜੇ ਆ ਪ੍ਰਾਈਵੇਟ ਸਕੂਲਾਂ ਤੋਂ ਹਟ ਕੇ ਸਰਕਾਰੀ ਸਕੂਲਾਂ 'ਚ ਐਡਮਿਸ਼ਨਾਂ ਲੈ ਚੁੱਕੇ ਨੇ, ਜਿਹੜਾ ਸਾਡੇ ਵਾਸਤੇ ਬੜੀ ਮਾਣ ਵਾਲੀ ਗੱਲ ਆ।
ਜੀ ਜੀ।
ਉਹ ਸਾਨੂੰ ਲੱਗਦਾ ਕਿ ਸਾਡੀ ਇਸ ਮੁਹਿੰਮ ਨੇ ਤੇ ਸਾਡੇ ਪ੍ਰਯਾਸਾਂ ਨੇ ਇਹਨਾਂ ਸਕੂਲਾਂ ਦਾ ਰੁਝਾਨ ਫਿਰ ਇੱਕ ਵਾਰੀ ਲੋਕਾਂ ਦੇ ਵਿੱਚ ਲਿਆਂਦਾ ਔਰ ਧਿਆਨ ਲਿਆਂਦਾ ਵਾ। ਪਿੰਡ ਦੀਆਂ ਪੰਚਾਇਤਾਂ ਵੀ ਸਹਿਯੋਗ ਕਰ ਰਹੀਆਂ ਨੇ ਔਰ ਮੈਂ ਇਹੀ ਗੁਜ਼ਾਰਿਸ਼ ਕਰੂੰਗਾ ਪੰਜਾਬੀਆਂ ਕੋ ਕਿ ਆਪਣੇ ਸਿੱਖਿਆ ਦਾ ਵਪਾਰੀਕਰਨ ਰੋਕਣ ਵਾਸਤੇ, ਪੰਜਾਬ ਅਤੇ ਪੰਜਾਬੀਅਤ ਨੂੰ ਬਚਾਉਣ ਵਾਸਤੇ, ਕਿਉਂਕਿ ਪੰਜਾਬੀ ਵਿਰਸੇ ਨੂੰ ਅਗਰ ਕੋਈ ਬਚਾ ਸਕਦਾ ਤਾਂ ਇਹ ਸਰਕਾਰੀ ਸਕੂਲ ਹੀ ਬਚਾ ਸਕਦੇ ਨੇ। ਸੋ ਇਹਨਾਂ ਸਕੂਲਾਂ ਵਾਲੇ ਪਾਸੇ ਨੂੰ ਜ਼ਰੂਰ ਬੱਚਿਆਂ ਨੂੰ ਆਪਣੇ ਨੂੰ ਸ਼ਾਮਲ ਕਰਾਉਣ ਤਾਂ ਕਿ ਸਿੱਖਿਆ ਪ੍ਰਣਾਲੀ ਨੂੰ ਹੋਰ ਬਿਹਤਰ ਬਣਾਇਆ ਜਾ ਸਕੇ।
ਸਰ, ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚੱਲ ਰਹੀ ਆ, ਕੀ ਜਨਤਾ ਨੂੰ ਕੀ ਅਪੀਲ ਕਰਨਾ ਚਾਹੁੰਦੇ ਤੁਸੀਂ?
ਪਿੱਪਲਾਂ ਤੇ ਬੋਹੜਾਂ ਦਾ ਪੰਜਾਬ, ਪੰਜਾਬ ਦਾ ਉਹ ਵਿਰਸਾ ਜਿਹੜਾ ਕਦੀ ਇਸ ਦੇਸ਼ ਨੂੰ ਸਿੱਖਿਆ ਦਿੰਦਾ ਸੀ, ਪੰਜਾਬ ਉਹ ਪੰਜਾਬ ਜਿਹੜਾ ਕਦੀ ਇਸ ਦੇਸ਼ ਦਾ ਮਾਣ ਹੁੰਦਾ ਸੀ। ਪਿਛਲੀਆਂ ਸਰਕਾਰਾਂ ਦੀ ਗਲਤ ਨੀਤੀਆਂ ਕਰਕੇ ਜਿਹੜਾ ਨਸ਼ੇ ਦਾ ਦੀਮਕ ਇਹਦੀ ਜੜ੍ਹਾਂ 'ਚ ਲੱਗ ਚੁੱਕਿਆ ਸੀ, ਉਹਨੂੰ ਸਾਫ਼ ਕਰਨ ਵਾਸਤੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨੇ ਯੁੱਧ ਨਸ਼ਿਆਂ ਦੇ ਵਿਰੁੱਧ ਇੱਕ ਬਹੁਤ ਵੱਡੀ ਮੁਹਿੰਮ ਛੇੜੀ ਆ। ਉਸ ਮੁਹਿੰਮ ਦੇ ਦੁਆਰਾ ਹੀ ਅੱਜ ਪੰਜਾਬ ਦੇ ਵਿੱਚ ਹਰ ਇੱਕ ਪਿੰਡ ਦੇ ਵਿੱਚ ਹੁਣ ਅਸੀਂ ਜਾਣ ਦਾ ਪ੍ਰਯਾਸ ਕਰ ਰਹੇ ਹਾਂ। ਪਿੰਡ ਦੀਆਂ ਸੱਥਾਂ 'ਚ ਜਾ ਕੇ ਲੋਕਾਂ 'ਚ ਜਾ ਕੇ ਇਸ ਗੱਲ ਦਾ ਪ੍ਰਚਾਰ ਕਰ ਰਹੇ ਹਾਂ ਕਿ ਇਸ ਦੀਮਕ ਨੂੰ ਜੜ੍ਹ ਤੋਂ ਖਤਮ ਕਰਨ ਵਾਸਤੇ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੀ ਇਤਲਾਹ ਵੀ ਸਰਕਾਰ ਨੂੰ ਦਿਓ, ਪ੍ਰਸ਼ਾਸਨਿਕ ਅਧਿਕਾਰੀਆਂ ਨੂੰ ਦਿਓ ਤੇ ਜਿਹੜੇ ਲੋਕ ਨਸ਼ਾ ਕਰਦੇ ਨੇ ਉਹਨਾਂ ਨੂੰ ਸਮਝਾਈਏ, ਉਹਨਾਂ ਨੂੰ ਅੱਛਾ ਟ੍ਰੀਟਮੈਂਟ ਦਈਏ ਤਾਂ ਕਿ ਉਹ ਮੁੱਖ ਧਾਰਾ 'ਚ ਮੁੜ ਕੇ ਆ ਕੇ ਆਪਣੇ ਦੇਸ਼ ਸਮਾਜ ਦੀ ਸੇਵਾ ਕਰ ਸਕਣ। ਤੋਂ ਇਸ ਨਸ਼ਿਆਂ ਦੇ ਦੀਮਕ ਨੂੰ ਖਤਮ ਕਰਨ ਵਾਸਤੇ ਹਰੇਕ ਪੰਜਾਬੀ ਸਹਿਯੋਗ ਕਰ ਰਿਹਾ ਵਾ ਔਰ ਸਰਕਾਰ ਔਰ ਪ੍ਰਸ਼ਾਸਨਿਕ ਅਧਿਕਾਰੀ ਬੜੀ ਸਖਤੀ ਦੇ ਨਾਲ ਇੱਥੇ ਕੰਮ ਵੀ ਕਰ ਰਹੇ ਨੇ। ਨਸ਼ਾ ਪੰਜਾਬ 'ਚ ਬਿਲਕੁਲ ਵਿਕਣ ਨਹੀਂ ਦਿਆਂਗੇ, ਨਸ਼ਾ ਦੇ ਬਿਲਕੁਲ ਰੋਕਥਾਮ ਲਗਾਵਾਂਗੇ ਤੇ ਪੰਜਾਬ ਨੂੰ ਉਜਵਲ ਭਵਿੱਖ ਜੋ ਹਰ ਹਾਲ 'ਚ ਦੇਵਾਂਗੇ।
ਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਦੀਪਕ ਕੁਮਾਰ, ਹੈਡ ਟੀਚਰ, ਸਰਕਾਰੀ ਐਲੀਮੈਂਟਰੀ ਸਕੂਲ ਨਥੂਚਾਲ।
ਤੇ ਸਰ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਜਿਹੜਾ ਤੁਸੀਂ ਟ੍ਰੇਨਿੰਗ ਲੈ ਕੇ ਆਏ ਜੀ?
ਪਹਿਲਾਂ ਤਾਂ ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦਾ, ਜਿਨ੍ਹਾਂ ਨੇ ਇੰਨੇ ਉਪਰਾਲੇ ਕਰਦੇ ਹੋਏ ਸਾਨੂੰ ਫਿਨਲੈਂਡ ਵਿਖੇ ਸਿੱਖਿਆ ਲੈਣ ਲਈ ਭੇਜਿਆ। ਫਿਨਲੈਂਡ ਦੀ ਸਿੱਖਿਆ ਸਕੂਲ ਐਜੂਕੇਸ਼ਨ 'ਚ ਨੰਬਰ ਵਨ ਹੈਗੀ ਆ। ਹੁਣ ਅਸੀਂ ਬਹੁਤ ਐਕਸਾਈਟਡ ਹਾਂ ਔਰ ਬਹੁਤ ਤਤਪਰ ਹੈਗੇ ਆ ਇਹ ਸਾਰਾ ਕੁਝ ਆਪਣੇ ਸਾਥੀ ਅਧਿਆਪਕਾਂ ਨਾਲ ਸ਼ੇਅਰ ਕਰਨ ਦੇ ਲਈ ਔਰ ਜਿਹੜੇ ਸਾਡੇ ਬੱਚੇ ਹੈਗੇ ਉਹਨਾਂ ਦੇ ਇੰਪਲੀਮੈਂਟ ਕਰਨ ਦੇ ਲਈ। ਸਾਨੂੰ ਇੱਕ ਵਿਸ਼ੇਸ਼ ਮੌਕਾ ਦਿੱਤਾ। ਮੈਨੂੰ ਲੱਗਦਾ ਪੰਜਾਬ ਸਰਕਾਰ ਨੇ ਜਿਹੜਾ ਇਹ ਵੱਖਰਾ ਉਪਰਾਲਾ ਕੀਤਾ ਆ, ਇਹ ਭਾਰਤ ਸਰਕਾਰ, ਭਾਰਤ ਵੱਲੋਂ ਕਿਸੇ ਵੀ ਰਾਜ ਨੇ ਇੱਦਾਂ ਦੀ ਪਹਿਲ ਨਹੀਂ ਕੀਤੀ। ਸੋ ਆਪਾਂ ਅਗੇਨ ਉਹਨਾਂ ਦੇ ਧੰਨਵਾਦੀ ਹਾਂ, ਸਰਦਾਰ ਹਰਜੋਤ ਸਿੰਘ ਬੈਂਸ ਉਹਨਾਂ ਦੇ ਔਰ ਸਾਡੇ ਸੀ ਐਮ ਸਰਦਾਰ ਭਗਵੰਤ ਸਿੰਘ ਹੁਣ ਮਾਨ ਮਾਨ ਹੋਣਾ ਜੀ ਦੇ।
ਸਰ, ਕੀ ਲੱਗਦਾ ਤੁਹਾਨੂੰ ਇਹਦਾ ਕਿੰਨਾ ਕੁ ਬੈਨੀਫਿਟ ਰਹੇਗਾ ਪੰਜਾਬ ਨੂੰ?
ਸਰ, ਨੋ ਡਾਊਟ ਉੱਥੇ ਸਿਨੈਰੀਓ ਵੱਖਰਾ ਆ, ਇੱਥੇ ਸਿਨੈਰੀਓ ਵੱਖਰਾ ਆ, ਪਰ ਇਹ ਆਪਾਂ ਕਹਿੰਦੇ ਸਾਰਾ ਕੁਝ ਲਾਗੂ ਹੋ ਜਾਊਗਾ ਔਰ ਸਾਰਾ ਕੁਝ ਲਾਗੂ ਨਹੀਂ ਹੋਊਗਾ। ਸਿੱਖਣ ਵਾਲੀ ਚੀਜ਼ਾਂ ਬਹੁਤ ਸੀਗੀਆਂ, ਉਹਦੇ ਵਿੱਚੋਂ ਸੱਠ ਤੋਂ ਸੱਤਰ ਪਰਸੈਂਟ ਚੀਜ਼ਾਂ ਲਾਗੂ ਹੋ ਸਕਦੀਆਂ। ਲੋੜ ਆ ਏਕੀਕਰਨ ਦੀ, ਲੋੜ ਆ ਸਾਰਿਆਂ ਨੂੰ ਉਹ ਜਿਹੜੀਆਂ ਚੀਜ਼ਾਂ ਅਸੀਂ ਸਿੱਖ ਕੇ ਆਏ ਹਾਂ ਉਹ ਬਕਾਇਦਾ ਇੰਪਲੀਮੈਂਟ ਹੋਣ।
ਹੁਣ ਵਾਰੀ ਇੰਪਲੀਮੈਂਟੇਸ਼ਨ ਦੀ ਆ। ਉਹਨਾਂ ਨੇ ਆਪਣਾ ਫਰਜ਼ ਨਿਭਾ ਦਿੱਤਾ, ਸਾਨੂੰ ਟ੍ਰੇਨਿੰਗਾਂ ਦਵਾਤੀਆਂ। ਹੁਣ ਸਾਡਾ ਫਰਜ਼ ਆ ਕੁਝ ਕਰਕੇ ਦਿਖਾਉਣ ਦਾ, ਕੁਝ ਬਣ ਕੇ ਦਿਖਾਉਣ ਦਾ।
ਸਰ, ਮਾਨ ਸਾਹਿਬ ਦਾ ਬਹੁਤ ਵਧੀਆ ਉਪਰਾਲਾ ਹੈ, ਬਿਲਕੁਲ ਜਿਹੜਾ ਇੰਡੀਆ ਦੇ ਵਿੱਚ ਪਹਿਲਾ ਜਿਹੜਾ ਸਟੇਟ ਹੈ ਜਿਹਨੇ ਇਹ ਉਪਰਾਲਾ ਕੀਤਾ ਆ, ਤੇ ਕੀ ਕੋਈ ਅਪੀਲ ਮਾਨ ਸਾਹਿਬ ਨੂੰ, ਮਾਨ ਸਾਹਿਬ ਲਈ ਅਪੀਲ ਕੋਈ?
ਮਾਨ ਸਾਹਿਬ ਨੂੰ ਅਪੀਲ ਹੈ ਕਿ ਜਿਹੜੇ ਪ੍ਰੋਗਰਾਮ ਚੱਲਦੇ ਆ, ਇਹ ਅੱਗੇ ਹੀ ਅਗਾਂਹ ਹੀ ਜਾਰੀ ਰਹਿਣ, ਇਹ ਬੰਦ ਨਾ ਹੋਣ, ਤਾਂ ਕਿ ਇਹ ਜਿਹੜਾ ਕਾਫਲਾ ਵ- ਵੱਡਾ ਹੋਵੇ ਔਰ ਅਧਿਆਪਕ ਵੱਧ ਤੋਂ ਵੱਧ ਸਿੱਖਿਆ ਆਉਣ, ਜਿਹੜੀ ਚੰਗੀਆਂ ਚੀਜ਼ਾਂ ਆ, ਚੰਗੀਆਂ ਨੀਤੀਆਂ ਆ, ਉਹ ਆਪਣੇ ਇੱਥੇ ਇੰਪਲੀਮੈਂਟ ਹੋਣ। ਭਗਵੰਤ ਸਾਹਿਬ ਦੀ ਨੀਤ ਔਰ ਨੀਤੀ ਵਿੱਚ ਕੋਈ ਫਰਕ ਨਹੀਂ ਹੈਗਾ। ਉਹ ਇੱਕ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਆ। ਮੈਂ ਸਪੈਸ਼ਲ ਇੱਥੇ ਜ਼ਿਕਰ ਕਰੂੰਗਾ, ਉਹ ਵੀ ਇੱਕ ਅਧਿਆਪਕ ਦੇ ਬੇਟੇ ਆ। ਸੋ ਉਹਨਾਂ ਨੂੰ ਪਤਾ ਹੈ ਕਿ ਅਧਿਆਪਕ ਦੀਆਂ ਕੀ ਸਮੱਸਿਆਵਾਂ ਆ, ਬੱਚਿਆਂ ਦੀ ਕੀ ਸਮੱਸਿਆਵਾਂ ਆ, ਸਕੂਲ ਦੀਆਂ ਕੀ ਸਮੱਸਿਆਵਾਂ ਆ, ਉਹਨਾਂ ਨੂੰ ਆਪਾਂ ਕਿਸ ਤਰ੍ਹਾਂ ਠੀਕ ਕੀਤਾ ਜਾ ਸਕਦਾ। ਸੋ ਉਹ ਇਸ ਪਾਸੇ ਵਿਸ਼ੇਸ਼ ਧਿਆਨ ਦੇ ਰਹੇ ਹੈਗੇ ਆ। ਦੋ ਚੀਜ਼ਾਂ ਉਹਨਾਂ ਦੀਆਂ ਮੇਨ ਹੈਗੀਆਂ, ਸਿੱਖਿਆ ਔਰ ਸਿਹਤ। ਦੋਨਾਂ ਨੂੰ ਉਹ ਪੂਰਾ ਪੁਰਜੋਰ ਔਰ ਸੱਚੀ ਨੀਤ ਦੇ ਨਾਲ ਅ, ਉਹਦੇ ਤੇ ਪੈਸਾ ਖਰਚ ਰਹੇ ਆ ਔਰ ਸਾਰਾ ਕੁਝ ਕਰ ਰਹੇ ਆ।